ਅੰਮ੍ਰਿਤਸਰ 'ਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਆਰੋਪੀਆਂ ਨੂੰ 24 ਘੰਟੇ ਦੇ ਅੰਦਰ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ। ਦੱਸ ਦਈਏ ਕਿ ਅੰਮ੍ਰਿਤਸਰ ਦੇ ਬਾਈਪਾਸ ਦੇ ਨਜ਼ਦੀਕ ਇੱਕ ਵਿਅਕਤੀ ਨੂੰ ਜਿਹੜਾ ਆ ਇਹਨਾਂ ਵੱਲੋਂ ਲੁੱਟਿਆ ਗਿਆ ਸੀ, ਤਾਂ ਗਨ ਪੁਆਇੰਟ ਦੇ ਉੱਤੇ ਉਸ ਕੋਲੋਂ ਕੈਸ਼ 35,000 ਰੁਪਇਆ ਲੁੱਟਿਆ ਸੀ, ਉਸ ਦਾ ਮੋਬਾਈਲ ਲੁੱਟਿਆ ਸੀ। ਤਾਂ ਦੱਸ ਦਈਏ ਕਿ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਲੁੱਟੀ ਹੋਈ ਰਕਮ ਦੇ ਵਿੱਚੋਂ 12,000 ਰੁਪਇਆ ਬਰਾਮਦ ਕੀਤਾ ਹੈ। pistal ਉਹ ਵੀ ਬਰਾਮਦ ਕਰ ਲਿੱਤੀ ਗਈ ਹੈ। ਤਾਂ ਦੱਸ ਦਈਏ ਕਿ ਮੋਬਾਈਲ ਫੋਨ ਜਿਹੜਾ ਉਹ ਵੀ ਬਰਾਮਦ ਕਰ ਲਿੱਤਾ ਗਿਆ ਹੈ। ਤਾਂ ਜਿਸ ਕਾਰ ਦੇ ਵਿੱਚ ਇਹ ਆਏ ਸਨ, ਤਾਂ ਉਹ ਵੀ ਕਾਰ ਜਿਹੜੀ ਆ ਉਹ ਬਰਾਮਦ ਕਰ ਲਿੱਤੀ ਗਈ ਹੈ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ DCP law and order Vijay Alam ਜੀ, ਆਓ ਤੁਹਾਨੂੰ ਵੀ ਦੱਸਦੇ ਹਾਂ। ਜੀ ਸਰ, ਕੀ ਮਾਮਲਾ ਹੈ ਸਰ?
24/10/2025 ਨੂੰ ਸਵੇਰ ਦੇ 2:30 ਵਜੇ ਇੱਕ 112 ਤੇ ਕਾਲ ਆਈ ਸੀ ਦਵਿੰਦਰ ਸਿੰਘ ਸਨ of Kanti Singh ਦੇ ਵੱਲੋਂ ਕਿ ਸਾਡੇ ਕੋਲੋਂ ਚਾਰ ਬੰਦੇ ਆ ਕੇ pistal ਦਿਖਾ ਕੇ ਤੇ ਸਿਰ ਤੇ ਰੋਡ ਮਾਰ ਕੇ ਪੈਸੇ ਖੋਹ ਕੇ ਲੈ ਕੇ ਗਏ ਹੈ। 112 ਨੇ ਨਾਲ ਦੇ ਨਾਲ ਹੀ ਆਪਣਾ ACP East Gagandeep ਜੀ ਤੇ SHO Maqboolpura Jasjit Singh ji ਨੂੰ ਫੋਨ ਕੀਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਆਪਣੀ ਟੀਮਸ ਬਣਾਈਆਂ ਤੇ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ। ਜਦੋਂ ਇਨਸੀਡੈਂਟ ਵਾਲੀ ਥਾਂ ਤੇ ਪਹੁੰਚੇ ਤੇ ਜਿਹੜੇ ਹੈ ਚਾਰ, ਦਵਿੰਦਰ ਸਿੰਘ ਜਿਹੜਾ ਕੰਪਲੇਨੈਂਟ ਹੈ, ਉਹਦੇ ਨਾਲ ਉਹਦੇ ਤਿੰਨ ਹੋਰ ਸਾਥੀ ਸੀਗੇ ਸਵਿਫਟ ਕਾਰ ਦੇ ਵਿੱਚ। ਉਹਨਾਂ ਨੇ ਪੂਰਾ ਇਨਸੀਡੈਂਟ ਰਿਪੋਰਟ ਨਰੇਟ ਕੀਤਾ ਤੇ ਇਹਨਾਂ ਨੇ CP ਸਾਹਿਬ ਦੀ ਨੌਲੇਜ ਵਿੱਚ ਲਿਆਏ ਤੇ ਮਾਨਯੋਗ ਕਮਿਸ਼ਨਰ Police ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਤੇ ਨਾਲ ਦੇ ਨਾਲ ਹੀ ਟੀਮਸ ਬਣਾਈਆਂ ਤੇ ਬੰਦਿਆਂ ਦੀ ਹੰਟ ਤੇ ਟੀਮਸ ਗਈਆਂ ਤੇ 24 ਘੰਟੇ ਦੇ ਵਿੱਚ ਵਿੱਚ ਹੀ ਕਮਿਸ਼ਨਰੇਟ Police ਅੰਮ੍ਰਿਤਸਰ ਮਕਬੂਲਪੁਰਾ Police ਸਟੇਸ਼ਨ ਨੂੰ ਕਾਮਯਾਬੀ ਮਿਲੀ ਤੇ ਚਾਰ ਬੰਦੇ ਆਪਣਾ ਗ੍ਰਿਫਤਾਰ ਕੀਤੇ: ਬਿਕਰਮਜੀਤ ਸਿੰਘ ਅਲਾਇਸ ਬਿੱਕਾ, ਸੁਨੀਲ ਸਿੰਘ ਅਲਾਇਸ ਸ਼ੀਲੂ, ਪਰਨਮ ਸਿੰਘ ਅਲਾਇਸ ਪੰਨੀ, ਸਤਨਾਮ ਸਿੰਘ ਅਲਾਇਸ ਹੈਪੀ। ਜਿਹੜਾ ਬਿਕਰਮਜੀਤ ਸਿੰਘ ਹੈ ਤੇ ਸੁਨੀਲ ਸਿੰਘ ਹੈ, ਇਹ ਹੈਗੇ ਹੈ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ, ਚਾਟੀਵਿੰਡ Police ਸਟੇਸ਼ਨ ਦੇ ਏਰੀਆ ਦੇ ਰਹਿਣ ਵਾਲੇ। ਪਰਮ ਸਿੰਘ ਤੇ ਸਤਨਾਮ ਸਿੰਘ ਹੈਗੇ ਹੈ ਬੀ ਡਿਵੀਜ਼ਨ ਤੇ ਸੁਲਤਾਨਵਿੰਡ ਦੇ ਰਹਿਣ ਵਾਲੇ ਜੀ। ਇਹਨਾਂ ਦੀ ਉਮਰ 28 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਜਿਹੜਾ ਬਿਕਰਮਜੀਤ ਸਿੰਘ ਹੈ, ਇਹਦੇ ਤੇ ਇੱਕ FIR ਹੈਗੀ ਹੈ ਜੀ ਸੰਨ 2024 ਦੀ। ਤੇ ਜਿਹੜਾ ਸੁਨੀਲ ਸਿੰਘ ਹੈ, ਉਹ 'ਤੇ 6 ਗ੍ਰਾਮ ਹੀਰੋਇਨ ਦੀ FIR ਹੈ ਪਹਿਲਾਂ। ਪਰਮ ਸਿੰਘ ਤੇ ਚਾਰ FIRs ਨੇ ਜੀ ਤੇ ਸਤਨਾਮ ਸਿੰਘ ਤੇ ਫਿਲਹਾਲ ਕੋਈ ਇਹ ਪਹਿਲੀ ਹੁਣ FIR ਹੋਈ ਹੈ ਜੀ, ਉਹ ਤੇ ਇਸ ਤੋਂ ਪਹਿਲਾਂ ਕੋਈ FIR ਨਹੀਂ ਸੀ।
ਸਰ, ਇਹਨਾਂ ਨੇ ਖੋਹ ਕੀਤੀ ਸੀ?
ਤੇ ਇਹਨਾਂ ਨੇ ਪੈਸਿਆਂ ਦੀ ਖੋਹ ਕੀਤੀ, ਜਿਹੜਾ ਸਾਨੂੰ ਨੋਟ ਆਇਆ 35,000 ਰੁਪਏ ਦੀ, ਨਾਲ ਇਹਨਾਂ ਦੇ ਮੋਬਾਈਲ ਫੋਨ ਵੀ ਲੈ ਕੇ ਗਏ ਤੇ ਅਸੀਂ ਇੱਕ ਬਰੀਜ਼ਾ ਕਾਰ ਜਿਹਦੇ 'ਚ ਦੋਸ਼ੀ ਆਏ ਸੀਗੇ, ਉਹ ਅਸੀਂ ਰਿਕਵਰ ਕਰ ਲਈ ਹੈ। ਇੱਕ pistal ਵੀ ਰਿਕਵਰ ਕਰ ਲਈ ਹੈ ਜਿਹੜੀ ਇਹਨਾਂ ਨੇ ਸਿਰ ਤੇ ਰੱਖੀ ਸੀ ਪੈਸੇ ਖੋਹਣ ਵੇਲੇ, ਤੇ ਜਿਹੜਾ ਮੋਬਾਈਲ ਫੋਨ ਹੈ ਰੈਡਮੀ ਦਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਉਹਦੇ ਨਾਲ ਨਾਲ ਰੋਡ ਵੀ ਅਸੀਂ ਰਿਕਵਰ ਕਰ ਲਈ ਹੈ ਤੇ 35,000 ਵਿੱਚੋਂ ਜਿਹੜਾ ਕੈਸ਼ ਹੈ ਅਸੀਂ 12,000 ਰੁਪਏ ਰਿਕਵਰ ਕਰ ਲਿਆ ਇਹਨਾਂ ਤੋਂ। ਤੇ ਹੁਣ ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਅਸੀਂ ਰਿਮਾਂਡ ਲਿੱਤਾ ਹੈ ਤੇ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਵੇਂ ਕੁਝ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਸਰ, ਖੋਹ ਕੀਤੀ ਕਿੱਥੇ ਇਹਨਾਂ ਨੇ?
ਖੋਹ ਕੀਤੀ ਇਹਨਾਂ ਨੇ ਬਾਈਪਾਸ ਦੇ ਲਾਗੇ ਰਾਇਨ ਇੰਟਰਨੈਸ਼ਨਲ ਸਕੂਲ ਹੈ, ਉਹ ਤੋਂ 100-200 ਮੀਟਰ ਅੱਗੇ ਖੋਹ ਕੀਤੀ। ਇਹ ਜਿਹੜਾ ਦਵਿੰਦਰ ਸਿੰਘ ਸਨ of Kanti Singh ਹੈ ਤੇ ਨਾਲ ਇਹਦੇ ਤਿੰਨ ਦੋਸਤ ਹੋਰ, ਇਹ ਗੁਜਰਾਤ ਤੋਂ ਆ ਰਹੇ ਸੀ। ਇਹਨਾਂ ਨੇ ਕਸ਼ਮੀਰ ਜਾਣਾ ਸੀ। ਇਹਨਾਂ ਦੀ ਮਾੜੀ ਜਿਹੀ ਕਾਰ ਖਰਾਬ ਹੋਈ ਸੀਗੀ ਤੇ ਇਹਨਾਂ ਨੇ ਕਾਰ ਸਾਈਡ ਤੇ ਲਾਈ ਕਿ ਅਸੀਂ ਕਾਰ ਨੂੰ ਸਵੇਰੇ ਚੈੱਕ ਕਰਾ ਲਾਂਗੇ, ਤੇ ਆਪਣੇ ਮੋਬਾਈਲ ਫੋਨ ਤੇ ਹੋਟਲ ਸਰਚ ਕਰਨਾ ਸ਼ੁਰੂ ਕੀਤਾ। ਤੇ ਇਹ ਜਿਹੜੇ ਦੋਸ਼ੀ ਨੇ ਬਿਕਰਮਜੀਤ, ਬਿੱਕਾ ਤੇ ਸ਼ੀਲੂ ਤੇ ਪੰਨੀ ਤੇ ਹੈਪੀ, ਇਹ ਇਹਨਾਂ ਨੇ ਕਾਰ ਦੇਖੀ ਕਿ ਸਟੇਸ਼ਨਰੀ ਹੈ ਤੇ ਇਹਨਾਂ ਨੇ ਸੌਫਟ ਟਾਰਗੇਟ ਸਮਝ ਕੇ ਤੇ ਉਹਨਾਂ ਤੋਂ ਖੋਹ ਕੀਤੀ ਜੀ।
ਸਰ, ਕੁਝ ਪਤਾ ਲੱਗਾ ਕਿ ਇਹ ਟੂਰਿਸਟ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਉਂਦੇ ਹੁੰਦੇ ਸੀ ਜਾਂ ਹੋਰ ਵੀ ਸਿਵਲ?
ਨਹੀਂ, ਦੇਖੋ, ਜਿਹੜਾ ਤਾਂ ਖੋਹ ਵਾਲਾ ਹੈਗਾ ਉਹ ਇਹਨਾਂ ਦਾ ਪਹਿਲਾ ਹੈ। ਪਹਿਲਾਂ ਜਿਵੇਂ NDPS ਦੇ ਹੈਗੇ ਜਾਂ ਕੋਈ ਚੋਰੀ ਚੂਰੀ ਦਾ ਹੈਗਾ, ਜਿਹੜਾ ਖੋਹ ਵਾਲਾ ਹੈਗਾ ਇਹ ਇਹਨਾਂ ਦਾ ਪਹਿਲਾ ਇਨਸੀਡੈਂਟ ਹੈ, ਪਹਿਲੀ ਵਾਰਦਾਤ ਹੈ।
ਜਿਹੜੀ ਕਾਰ ਇਹਨਾਂ ਦੇ ਵੱਲੋਂ ਵਰਤੀ ਗਈ, ਉਹ ਚੋਰੀ ਦੀ ਗਈ ਸੀ ਜਾਂ ਇਹਨਾਂ ਦੀ ਆਪਣੀ ਕਾਰ?
ਉਹ ਅਸੀਂ ਵੈਰੀਫਾਈ ਕਰਾ ਰਹੇ ਹਾਂ। ਵਿਦਆਊਟ ਨੰਬਰ ਪਲੇਟ ਬਰੀਜ਼ਾ ਕਾਰ ਹੈਗੀ ਹੈ, ਉਹਦੇ ਅੱਗੇ ਪਿੱਛੇ ਨੰਬਰ ਪਲੇਟ ਨਹੀਂ ਸੀਗੀ। ਉਹ ਅਸੀਂ RTA office ਇਹਦਾ ਚੈਸੀ ਨੰਬਰ ਟਰੇਸ ਕਰ, ਆਪਣਾ ਸਕੈਨ ਕਰਕੇ ਤੇ ਅਸੀਂ RTA office ਤੋਂ ਕਢਵਾ ਰਹੇ ਹਾਂ।
ਵੈਪਨ ਜਿਹੜਾ ਹੈਗਾ ਸੀ ਇਹਨਾਂ ਕੋਲ?
ਵੈਪਨ ਕੰਟਰੀ ਮੇਡ pistal ਹੈ ਜੀ।
ਸਰ, ਟੋਟਲ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਨੇ ਔਰ ਕਿੰਨੇ ਬਾਕੀ ਨੇ ਹਜੇ ਹੋਰ?
ਨਹੀਂ, ਚਾਰ ਲੋਕ ਸੀਗੇ, ਚਾਰੋਂ ਗ੍ਰਿਫਤਾਰ ਹੋ ਗਏ ਜੀ।
ਤੇ ਸਰ, ਇਹਨਾਂ ਦਾ ਕੋਈ ਮਤਲਬ ਕੋਈ ਕਾਰੋਬਾਰ ਕੀ, ਕੋਈ ਕਾਰੋਬਾਰ ਕਰਦੇ ਸੀ ਕਿ ਨਹੀਂ?
ਨਹੀਂ, ਇਹਨਾਂ ਦਾ ਕੋਈ ਖਾਸ ਕਾਰੋਬਾਰ ਨਹੀਂ। ਇਹਨਾਂ ਚੋਂ ਇੱਕ ਤਾਂ ਟੈਕਸੀ ਡਰਾਈਵਰ ਹੈ ਤੇ ਬਾਕੀ ਦੋ ਤਿੰਨ ਵਿਹਲੇ ਹੀ ਨੇ ਜੀ।
ਸਰ, ਕੋਈ ਮੈਰਿਡ ਵੀ ਹੈ ਕਿ ਐਸਾ ਅਨਮੈਰਿਡ ਹੀ ਨੇ?
ਨਹੀਂ, ਅਨਮੈਰਿਡ ਨੇ ਜੀ।
ਮਤਲਬ ਕਾਫੀ ਪੁਰਾਣਾ ਕਰਦੇ ਤੇ ਕਾਫੀ ਦੇਰ ਦੇ ਕੰਮ ਕਰਦੇ ਪਏ ਨੇ।
ਦੇਖੋ, ਜਿਹੜਾ ਤਾਂ ਇਹਨਾਂ ਤੇ ਪਰਚਾ ਹੈਗਾ ਇੱਕ 24 ਦਾ ਹੈਗਾ, ਜਿਹੜਾ ਪੰਨੀ ਹੈ ਉਹ 18 ਤੇ ਉਹਦੇ ਉੱਪਰ ਸਭ ਤੋਂ ਪਹਿਲਾਂ ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ ਸੀ। ਉਹਦੇ ਉੱਪਰ ਚਾਰ ਪਰਚੇ ਨੇ ਜੀ।
ਠੀਕ ਹੈ ਸਰ।